ਸੋ ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਆਪਾਂ ਗੱਲ ਕਰਾਂਗੇ ਪਲਸੀਬੋ ਇਫੈਕਟ ਬਾਰੇ ਕਿ ਪਲਸੀਬੋ ਇਫੈਕਟ ਕੀ ਆ ਤੇ ਇਹ ਆਪਣੀ ਮਾਈਂਡ ਤੇ ਬਾਡੀ ਤੇ ਕਿੱਦਾਂ ਕੰਮ ਕਰਦਾ ਆ। ਸੋ ਪਲਸੀਬੋ ਇਫੈਕਟ ਕੀ ਆ? ਜਦੋਂ ਕੋਈ ਵੀ ਪਰਸਨ ਆਪਣੀ ਹੈਲਥ ਕੰਡੀਸ਼ਨ 'ਚ ਰੀਅਲ ਚੇਂਜ ਫੀਲ ਕਰਦਾ ਆ ਉਹ ਟ੍ਰੀਟਮੈਂਟ ਲੈਣ ਤੋਂ ਬਾਅਦ, ਜੋ ਅਸਲ 'ਚ ਥੈਰੇਪੈਟੀਕਲ ਨਹੀਂ ਹੁੰਦਾ। ਜਸਟ ਐਨ ਐਗਜ਼ਾਮਪਲ, ਕੋਈ ਪਰਸਨ ਪੇਨ 'ਚ ਆ ਤੇ ਡਾਕਟਰ ਨੇ ਉਹਨੂੰ ਪੇਨ ਕਿਲਰ ਦੀ ਜਗ੍ਹਾ ਤੇ sugar pill ਦਿੱਤੀ, ਬਟ ਉਸ ਨੂੰ ਖਾਣ ਤੋਂ ਬਾਅਦ ਉਹਨੂੰ ਪੇਨ ਤੋਂ ਰਿਲੀਫ ਮਿਲੀ, because he had no idea ਕਿ ਉਹ ਪੇਨ ਕਿਲਰ ਨਹੀਂ ਸੀ। ਉਹਨੇ ਸੋਚਿਆ ਕਿ ਉਹਨੇ ਪੇਨ ਕਿਲਰ ਲਈ ਆ, ਉਹਨੂੰ ਪੇਨ ਤੋਂ ਰਿਲੀਫ ਮਿਲਣੀ ਆ ਤੇ ਉਹਨੂੰ ਐਕਚੁਅਲ 'ਚ ਮਿਲੀ ਵੀ। ਸੋ ਜੇਕਰ ਮੈਂ ਤੁਹਾਨੂੰ ਕਹਾਂ ਕਿ ਸਿਰਫ ਤੇ ਸਿਰਫ ਆਪਣੇ ਮਾਈਂਡ ਦਾ ਯੂਜ਼ ਕਰਕੇ ਤੁਸੀਂ ਕਿਸੇ ਵੀ ਬਿਮਾਰੀ ਤੋਂ ਛੁਟਕਾਰਾ ਪਾ ਸਕਦੇ ਹੋ, ਤਾਂ ਕੀ ਤੁਸੀਂ ਮੇਰੇ ਤੇ ਯਕੀਨ ਕਰੋਗੇ? ਮੇਬੀ ਨਹੀਂ। ਬਟ ਜੇ ਤੁਸੀਂ ਇਸ ਗੱਲ ਤੇ ਯਕੀਨ ਨਹੀਂ ਵੀ ਕਰਦੇ, ਫਿਰ ਵੀ ਆਪਣੇ ਮਾਈਂਡਸੈਟ ਤੋਂ ਬਿਨਾ ਕੋਈ ਵੀ ਮੈਡੀਸਨ ਆਪਣੇ ਤੇ ਅਸਰ ਨਹੀਂ ਕਰੂਗੀ। ਸੋ ਇਸ ਚੀਜ਼ ਨੂੰ, ਇਸ ਪਲਸੀਬੋ ਇਫੈਕਟ ਨੂੰ ਆਪਾਂ doctor Dispenza the book You Are the Placebo the help ਨਾਲ ਸਮਝਦੇ ਹਾਂ। ਇਸ ਬੁੱਕ ਵਿੱਚ ਡਾਕਟਰ ਨੇ ਬਹੁਤ ਸਾਰੀਆਂ ਇੱਦਾਂ ਦੀਆਂ ਸਟੋਰੀਜ਼ ਸ਼ੇਅਰ ਕੀਤੀਆਂ ਆ ਜਿਹਦੇ ਵਿੱਚ ਲੋਕਾਂ ਨੇ ਪਲਸੀਬੋ ਥੈਰੇਪੀ ਨਾਲ ਆਪਣੇ ਆਪ ਨੂੰ ਚੇਂਜ ਕੀਤਾ ਆ, ਆਪਣੇ ਆਪ ਨੂੰ ਬਹੁਤ ਸਾਰੀਆਂ health conditions like depression, chronic disease, crippling arthritis ਤੋਂ ਛੁਟਕਾਰਾ ਪਾਇਆ ਆ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਪਲਸੀਬੋ ਇਫੈਕਟ ਕੀ ਆ ਤੇ ਕਿੱਦਾਂ ਇਸ ਨੂੰ ਯੂਜ਼ ਕਰਕੇ ਆਪਾਂ ਇੱਕ ਖੁਸ਼ਹਾਲ ਜੀਵਨ ਜਿਉ ਸਕਦੇ ਹਾਂ। ਆਪਣੀ ਮਾਈਂਡ ਦੀ ਕੀ ਪਾਵਰ ਆ ਕਿ ਆਪਣੇ ਮਾਈਂਡ ਨਾਲ ਆਪਾਂ ਆਪਣੀ ਜ਼ਿੰਦਗੀ 'ਚ ਕਿੰਨੇ ਚੇਂਜ ਲਿਆ ਸਕਦੇ ਹਾਂ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਕੀ ਇਹ ਚੀਜ਼ ਸੱਚੀ 'ਚ ਪੋਸੀਬਲ ਆ ਔਰ ਇਹ ਜਸਟ ਇੱਕ ਮਿਥ ਆ। ਸਭ ਤੋਂ ਪਹਿਲਾਂ ਇਸ ਬੁੱਕ 'ਚ ਇੱਕ ਲੇਡੀ ਦੀ ਸਟੋਰੀ ਦੱਸੀ ਗਈ ਆ। She was suffering from chronic depression. ਉਹਨੂੰ ਪਲਸੀਬੋ ਥੈਰੇਪੀ ਦਿੱਤੀ ਗਈ ਤੇ ਪਲਸੀਬੋ ਥੈਰੇਪੀ ਤੋਂ ਬਾਅਦ ਉਸਦੇ ਦਿਮਾਗ ਦੀਆਂ ਸਕੈਨਸ ਕੀਤੀਆਂ ਗਈਆਂ ਤੇ ਉਹਦੀ ਸਕੈਨਸ ਤੋਂ ਬਾਅਦ ਉਹਦੀ ਦਿਮਾਗ ਦੀ ਐਕਟੀਵਿਟੀ ਤੋਂ ਪਤਾ ਚੱਲਾ ਕਿ ਉਸਨੂੰ ਉਸਦੀ ਬਿਮਾਰੀ ਤੋਂ ਬਿਲਕੁਲ ਛੁਟਕਾਰਾ ਮਿਲ ਗਿਆ ਹੈ। ਸੋ ਇਹ ਥੈਰੇਪੀ ਆਪਣੀ ਬਾਡੀ 'ਚ ਬਹੁਤ ਸਾਰੀਆਂ ਫਿਜ਼ੀਕਲ ਚੇਂਜਸ ਲਿਆ ਸਕਦੀ ਹੈ। ਸੋ ਐਦਾਂ ਹੀ ਕਈ ਲੋਕਾਂ ਨੂੰ ਫਾਲਸ ਸਰਜਰੀ ਤੋਂ ਰਿਕਵਰੀ ਮਿਲ ਜਾਂਦੀ ਹੈ। ਫਾਲਸ ਸਰਜਰੀ ਹੁੰਦੀ ਆ ਜਦੋਂ ਪੇਸ਼ੈਂਟ ਦੀ ਸਹੀ 'ਚ ਸਰਜਰੀ, ਲਾਈਕ ਰੀਅਲ 'ਚ ਸਰਜਰੀ ਨਹੀਂ ਕੀਤੀ ਜਾਂਦੀ, ਬਟ ਡਾਕਟਰਸ ਪੇਸ਼ੈਂਟਸ ਨੂੰ ਕਹਿੰਦੇ ਆ ਕਿ ਉਹਨਾਂ ਦੀ ਸਰਜਰੀ ਹੋ ਗਈ ਆ ਤੇ ਇਹ ਜਾਣਨ ਤੋਂ ਬਾਅਦ ਉਹਨਾਂ ਨੂੰ ਸੱਚੀ 'ਚ ਰਿਕਵਰੀ ਵੀ ਮਿਲ ਜਾਂਦੀ ਆ। ਇਸੇ ਚੀਜ਼ ਦੀ ਇੱਕ ਹੋਰ ਐਗਜ਼ਾਮਪਲ ਆ ਕਰਤੱਬ ਦਿਖਾਉਣ ਵਾਲੇ ਲੋਕ, ਜੋ ਅੱਗ ਤੇ ਚੱਲਦੇ ਆ, ਕੱਚ ਖਾ ਜਾਂਦੇ ਆ ਜਾਂ ਹੋਰ ਐਦਾਂ ਦੇ ਬਹੁਤ ਚੀਜ਼ਾਂ ਕਰਦੇ ਆ। ਉਹ ਲੋਕ ਆਪਾਂ ਨੂੰ ਇਹ ਸੋਚਣ ਤੇ ਮਜਬੂਰ ਕਰ ਦਿੰਦੇ ਆ ਕਿ ਕਿੱਦਾਂ ਆਪਾਂ ਆਪਣੀ ਬਾਡੀ ਦੇ ਬਾਇਓਲੋਜੀਕਲ ਤੇ ਕੈਮਿਸਟਰੀ ਇਫੈਕਟ ਨੂੰ ਚੇਂਜ ਕਰ ਸਕਦੇ ਹਾਂ। ਸੋ ਇਹ ਆਪਣੀ ਮਾਈਂਡ ਦੀ ਤਾਕਤ, ਆਪਾਂ ਆਪਣੇ ਦਿਮਾਗ ਨੂੰ ਕੰਟਰੋਲ ਕਰਕੇ ਆਪਣੀ ਬਾਡੀ 'ਚ ਬਹੁਤ ਸਾਰੀਆਂ ਚੇਂਜਸ ਲਿਆ ਸਕਦੇ ਹਾਂ।
ਇਸੇ ਚੀਜ਼ ਦੀ ਇੱਕ ਐਗਜ਼ਾਮਪਲ ਆਪਾਂ ਨੂੰ ਮਿਲਦੀ ਆ ਵਰਲਡ ਵਾਰ ਸੈਕਿੰਡ 'ਚ। ਵਰਲਡ ਵਾਰ ਸੈਕਿੰਡ 'ਚ ਬਹੁਤ ਸਾਰੇ ਸੋਲਜਰਸ ਜ਼ਖਮੀ ਸੀਗੇ ਤੇ ਉਸ ਟਾਈਮ ਤੇ ਹਸਪੀਟਲਸ 'ਚ ਮੋਰਫਿਨ ਦੀ ਕਮੀ ਸੀ। ਸੋ ਇੱਕ ਡਾਕਟਰ ਨੇ ਜ਼ਖਮੀ ਸੋਲਜਰਸ ਨੂੰ ਮੋਰਫਿਨ ਦੀ ਜਗ੍ਹਾ ਲੈਮਨੇਡ ਪਿਆ ਕੇ ਸਵਾਤਾ ਤੇ ਉਹਨਾਂ ਨੂੰ ਉਸ ਪੇਨ ਤੋਂ ਰਿਲੀਫ ਮਿਲੀ ਉਸ ਜਸਟ ਲੈਮਨੇਡ ਨਾਲ, because they had no idea ਕਿ ਉਹਨਾਂ ਨੂੰ ਮੋਰਫਿਨ ਦੀ ਜਗ੍ਹਾ ਲੈਮਨੇਡ ਦਿੱਤਾ ਗਿਆ ਹੈ। So this thing is not a myth. ਇਹ ਕਨਸੈਪਟ ਬਹੁਤ ਸਾਰੇ ਡਾਕਟਰਸ ਦੀ ਰਿਸਰਚ ਤੋਂ ਬਾਅਦ ਡਿਵੈਲਪ ਹੋਇਆ ਆ। ਡਾਕਟਰ ਬੈਂਸਨ ਨੇ ਇਸ ਚੀਜ਼ ਤੇ ਬਹੁਤ ਡੀਪਲੀ ਰਿਸਰਚ ਕੀਤੀ ਆ ਤੇ ਉਹਨਾਂ ਨੇ ਇਸ ਚੀਜ਼ ਨੂੰ ਮੈਡੀਸਨ ਫੀਲਡ 'ਚ ਯੂਜ਼ ਕੀਤਾ ਆ। ਸੋ ਪੇਸ਼ੈਂਟਸ ਨੂੰ ਉਹਨਾਂ ਦੀ ਰੈਗੂਲਰ ਪਿਲਸ ਦੀ ਜਗ੍ਹਾ ਤੇ ਸ਼ੂਗਰ ਪਿਲਸ ਦਿੱਤੀਆਂ ਗਈਆਂ ਤੇ ਉਹਨਾਂ ਦੀ ਬਾਡੀ 'ਚ ਉਹਨਾਂ ਨੂੰ ਚੇਂਜਸ ਦੇਖਣ ਨੂੰ ਮਿਲੇ ਤੇ ਉਹਨਾਂ ਨੇ ਜਿਹੜਾ ਰਿਜ਼ਲਟ ਮਿਲਿਆ, ਉਸ ਤੋਂ ਇਹ ਪਤਾ ਲੱਗਾ ਕਿ ਜਿਹੜੇ ਪੇਸ਼ੈਂਟ ਪੋਜ਼ਿਟਿਵ ਸੋਚਦੇ ਸੀ, ਉਹਨਾਂ ਨੂੰ ਪੋਜ਼ਿਟਿਵ ਫੀਡਬੈਕ ਮਿਲਿਆ, ਬਟ ਜਿਹੜੇ ਪੇਸ਼ੈਂਟ ਨੈਗੇਟਿਵ ਸੋਚਦੇ ਸੀ, ਉਹਨਾਂ ਨੂੰ ਨੈਗੇਟਿਵ ਫੀਡਬੈਕ ਮਿਲਿਆ। ਸੋ ਗੱਲ ਇੱਥੇ ਇਹ ਆਉਂਦੀ ਆ ਕਿ ਕੀ ਆਪਾਂ ਉਸ ਚੀਜ਼ ਤੇ ਯਕੀਨ ਕਰ ਰਹੇ ਹਾਂ? ਕੀ ਆਪਾਂ ਆਪਣੇ ਮਾਈਂਡ ਨੂੰ ਕੰਟਰੋਲ ਕਰਕੇ ਆਪਣੀ ਬਿਮਾਰੀ ਤੋਂ ਬਾਹਰ ਨਿਕਲਣ ਦੀ ਪਾਵਰ ਰੱਖਦੇ ਹਾਂ? ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਪਲੇਸੀਬੋ ਇਫੈਕਟ ਆਪਣੇ ਬ੍ਰੇਨ ਤੇ ਕਿਵੇਂ ਕੰਮ ਕਰਦਾ ਹੈ। ਪਲੇਸੀਬੋ ਇਫੈਕਟ 'ਚ ਤਿੰਨ ਫੈਕਟਰ ਇੱਕੋ ਸਾਥ ਕੰਮ ਕਰਦੇ ਆ: Conditioning, expectation and meaning. Conditioning 'ਚ ਆਪਾਂ ਆਪਣੀ ਐਸੋਸੀਏਟਿਵ ਮੈਮਰੀ ਨੂੰ ਯੂਜ਼ ਕਰਦੇ ਹਾਂ ਆਪਣੇ ਮਨਚਾਹੇ ਰਿਜ਼ਲਟ ਪਾਉਣ ਲਈ। ਐਕਸਪੈਕਟੇਸ਼ਨ, ਆਪਾਂ ਇਹ ਫਰਮ ਬਲੀਫ ਰੱਖਣਾ ਆ ਕਿ ਜੋ ਰਿਜ਼ਲਟ ਆਪਾਂ ਐਕਸਪੈਕਟ ਕਰ ਰਹੇ ਹਾਂ, ਉਹ ਆਪਾਂ ਨੂੰ ਡੈਫੀਨੇਟਲੀ ਮਿਲਣਗੇ। ਜਦੋਂ ਇਹ ਦੋਵੇਂ ਚੀਜ਼ਾਂ ਇਕੱਠੀਆਂ ਹੋ ਜਾਂਦੀਆਂ ਆ, ਤਾਂ ਆਪਣੀ ਸੋਚ ਰਿਐਲਿਟੀ 'ਚ ਕਨਵਰਟ ਹੁੰਦੀ ਆ। ਸੋ ਤੀਸਰੀ ਚੀਜ਼ ਆ ਮੀਨਿੰਗ। ਜਦੋਂ ਆਪਣੀ ਜ਼ਿੰਦਗੀ ਦਾ ਮੀਨਿੰਗ ਤੇ ਪਰਪਸ ਆਪਣੇ ਐਕਸ਼ਨਸ ਨਾਲ ਜੁੜਦੇ ਆ, ਤਾਂ ਆਪਾਂ ਨੂੰ ਹੋਰ ਵੀ ਵਧੀਆ ਰਿਜ਼ਲਟ ਮਿਲਦੇ ਆ। ਸੋ ਜੇ ਆਪਾਂ ਆਪਣੀ ਲਾਈਫ ਬਹੁਤ ਪ੍ਰੈਡਿਕਟੇਬਲ ਆ, ਆਪਾਂ ਸੇਮ ਰੂਟੀਨ ਫੋਲੋ ਕਰ ਰਹੇ ਹਾਂ, ਸੇਮ ਕੰਮ ਕਰਦੇ ਹਾਂ, ਆਪਣੇ ਸੇਮ ਥਾਟਸ ਆ, ਤਾਂ ਆਪਣੀ ਲਾਈਫ 'ਚ ਜਾਂ ਬੋਡੀ 'ਚ ਕੋਈ ਵੀ ਚੇਂਜ ਨਹੀਂ ਆਉਂਦਾ। ਸੋ ਆਪਾਂ ਇਸ ਚੀਜ਼ ਨੂੰ ਡੀਪਲੀ ਸਮਝਦੇ ਹਾਂ। ਇੱਕੋ ਤਰ੍ਹਾਂ ਦਾ ਕੰਮ ਆਪਣੇ ਬ੍ਰੇਨ ਦੇ ਸੇਮ ਸਰਕਟ ਨੂੰ ਐਕਟੀਵੇਟ ਕਰਦਾ ਆ ਤੇ ਉਹ same circuit same brain body chemistry ਬਣਾਉਂਦਾ ਆ ਤੇ ਆਪਣੇ ਸੇਮ ਜੀਨਸ ਨੂੰ ਸਿਗਨਲ ਭੇਜਦਾ ਆ ਤੇ ਉਹ ਸੇਮ ਜੀਨਸ ਐਕਟੀਵੇਟ ਹੋ ਕੇ ਆਪਣੇ ਸੇਮ ਪ੍ਰੋਟੀਨ ਬਣਾਉਂਦੇ ਆ ਤੇ ਸੇਮ ਹੈਲਥ ਬਣਦੀ ਆ। ਸੋ ਜੇਕਰ ਆਪਾਂ ਆਪਣੇ ਫਿਊਚਰ ਨੂੰ ਪਾਸਟ ਵਰਗਾ ਐਕਸਪੈਕਟ ਕਰ ਰਹੇ ਹਾਂ, ਤਾਂ ਬਹੁਤ ਘੱਟ ਚਾਂਸਿਸ ਆ ਕਿ ਕੁਝ ਆਪਣੀ ਲਾਈਫ 'ਚ ਕੁਝ ਚੇਂਜਸ ਆਉਣ। ਸੋ ਜਦੋਂ ਆਪਾਂ ਆਪਣੇ ਫਿਊਚਰ ਨੂੰ ਸੇਮ ਆਪਣੇ ਪਾਸਟ ਵਰਗਾ ਐਕਸਪੈਕਟ ਕਰਦੇ ਹਾਂ, ਤਾਂ ਆਪਾਂ ਸੇਮ ਆਪਣੀ ਉਸ ਓਲਡ ਪਰਸਨੈਲਿਟੀ ਤੇ ਕੰਮ ਕਰ ਰਹੇ ਹੁੰਦੇ ਹਾਂ, ਤਾਂ then ਆਪਾਂ ਫਿਊਚਰ 'ਚ ਵੀ ਸੇਮ ਉਹੀ ਰਿਐਲਿਟੀ ਕ੍ਰੀਏਟ ਕਰਦੇ ਹਾਂ ਤੇ ਆਪਾਂ ਨੂੰ ਸੇਮ ਪਾਸਟ ਵਰਗੇ ਐਕਸਪੀਰੀਐਂਸਸ ਮਿਲਦੇ ਆ।
ਸੋ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਫਿਊਚਰ 'ਚ ਤੁਹਾਨੂੰ ਕੁਝ ਨਵੇਂ ਐਕਸਪੀਰੀਐਂਸਿਸ ਮਿਲਣ, ਕੁਝ ਨਵਾਂ ਹੋਵੇ, ਤੁਹਾਡਾ ਪਾਸਟ ਰਿਪੀਟ ਨਾ ਹੋਵੇ, then you have to change that old personality. ਸੋ ਆਪਣੇ ਬ੍ਰੇਨ 'ਚ ਜਦੋਂ ਆਪਾਂ ਕੋਈ ਨਵਾਂ ਥਾਟ ਲਿਆਉਂਦੇ ਹਾਂ ਜਾਂ ਕੋਈ ਨਵਾਂ ਸਿੱਖਦੇ ਹਾਂ ਜਾਂ ਕੁਝ ਨਵਾਂ ਐਕਸਪੀਰੀਐਂਸਿਸ ਕਰਦੇ ਹਾਂ, ਤਾਂ ਆਪਣੇ ਬ੍ਰੇਨ 'ਚ ਨਿਊਰਨਸ ਦਾ ਇੱਕ ਕੰਪਲੈਕਸ ਨੈਟਵਰਕ ਰਿਲੀਜ਼ ਹੁੰਦਾ ਆ, ਜੋ ਆਪਣੇ ਡੀਐਨਏ ਨੂੰ ਟ੍ਰਿਗਰ ਕਰਦਾ ਆ। ਸੋ ਡੀਐਨਏ ਨੂੰ ਟ੍ਰਿਗਰ ਕਰਕੇ ਉਹ ਆਪਣੇ ਬ੍ਰੇਨ ਦੇ ਸਟਰਕਚਰ ਨੂੰ ਚੇਂਜ ਕਰਦਾ ਆ। ਸੋ ਜੇ ਆਪਾਂ ਕੁਝ ਨਵਾਂ ਸਿੱਖਦੇ ਆ, ਤਾਂ ਆਪਣੇ ਦਿਮਾਗ 'ਚ ਐਦਾਂ ਦੇ 1000 ਨੈਟਵਰਕ ਆਫ ਨਿਊਰਨਸ ਰਿਲੀਜ਼ ਹੁੰਦੇ ਆ, ਬਟ ਉਹ ਚੀਜ਼ ਨੂੰ ਪਰਮਾਨੈਂਟ ਕਰਨ ਲਈ we have to repeat that thing again and again. So neurocircuitry, which means network of these neurons, it works like a hardware, ਤੇ ਉਹਦੇ ਵਿੱਚ ਜੋ ਆਪਾਂ ਇਨਫੋਰਮੇਸ਼ਨ ਪਾਉਂਦੇ ਆ, ਉਹ ਵਰਕ ਕਰਦੀ ਆ ਐਜ਼ ਅ ਸੌਫਟਵੇਅਰ। ਸੋ ਐਦਾਂ ਆਪਣਾ ਦਿਮਾਗ ਕੰਮ ਕਰਦਾ ਆ। ਸੋ ਜੇ ਆਪਾਂ ਕਿਸੇ ਵੀ ਚੀਜ਼ ਨੂੰ ਆਪਣੀ ਹੈਬਿਟ ਬਣਾਉਣਾ ਚਾਹੁੰਦੇ ਆ, ਤਾਂ we have to repeat that thing again and again, ਤਾਂ ਕਿ ਉਹ ਜਿਹੜਾ ਨੈਟਵਰਕ ਆਫ ਨਿਊਰਨਸ ਆ, ਉਹ ਪਰਮਾਨੈਂਟ ਹੋ ਜਾਣ। ਸੋ ਆਪਣੇ ਆਪ ਨੂੰ ਚੇਂਜ ਕਰਨ ਲਈ ਸਭ ਤੋਂ ਪਹਿਲਾਂ ਆਪਣੇ ਮਾਈਂਡ ਨੂੰ ਯੂਜ਼ ਕਰਨਾ ਸਿੱਖੋ, ਆਪਣੇ ਆਊਟਸਾਈਡ ਦਾ ਬਾਕਸ ਸੋਚਣਾ ਸਟਾਰਟ ਕਰੋ। Now we will talk about another term, neuroplasticity. Neuroplasticity ਹੁੰਦਾ ਆ ਕਿ ਆਪਾਂ ਆਪਣੇ ਪੁਰਾਣੇ ਨਿਊਰਨਸ ਕਨੈਕਸ਼ਨਸ ਨੂੰ ਤੋੜ ਕੇ ਨਵੇਂ ਨਿਊਰਨ ਕਨੈਕਸ਼ਨਸ ਬਣਾਉਣਾ, ਜਿਹਦੇ ਨਾਲ ਆਪਣੇ ਮਾਈਂਡ, ਬਾਡੀ ਤੇ ਲਾਈਫ 'ਚ ਚੇਂਜਸ ਆਉਂਦੀਆਂ, ਤੇ ਚੇਂਜ ਦੀ ਇਸ ਪੋਸਿਬਿਲਿਟੀ ਨੂੰ ਆਪਣਾ ਐਨਵਾਇਰਮੈਂਟ, ਟਾਈਮ ਤੇ ਬਾਡੀ ਇਫੈਕਟ ਕਰਦੇ ਆ। ਸੋ ਜਦੋਂ ਆਪਣਾ ਮਾਈਂਡ ਨਵੇਂ ਥਾਟਸ ਨਾਲ ਰੀਪ੍ਰੋਗਰਾਮ ਹੁੰਦਾ ਆ, ਤਾਂ ਉਹ ਫਿਊਚਰ ਬਾਰੇ ਸੋਚਣ ਲੱਗਦਾ ਆ, ਤੇ ਆਪਣਾ ਐਨਵਾਇਰਮੈਂਟ ਆਪਣੇ ਬਲੀਫਸ ਨੂੰ ਉਹ ਬਹੁਤ ਡੀਪਲੀ ਇਫੈਕਟ ਕਰਦਾ ਆ। So if you want to change your life, you have to be in a good environment. ਜਿੱਦਾਂ ਦਾ ਤੁਸੀਂ ਸੋਚੋਗੇ, ਉਦਾਂ ਦੇ ਹੀ ਤੁਸੀਂ ਬਣੋਗੇ। So you have to be in a good environment. ਸੋ ਹੁਣ ਆਪਾਂ ਗੱਲ ਕਰਦੇ ਹਾਂ ਕਿ ਪਲਸੀਬੋ ਇਫੈਕਟ ਦਾ ਆਪਣੀ ਬਾਡੀ ਤੇ ਕੀ ਇਫੈਕਟ ਪੈਂਦਾ ਆ। ਆਪਣੀ ਬਾਡੀ 'ਚ 23,688 ਜੀਨ ਆ, ਬਟ ਉਹਨਾਂ ਚੋਂ ਬਹੁਤ ਥੋੜੇ ਐਕਟੀਵੇਟ ਹੁੰਦੇ ਆ by stimulation. Gene activation is a complex process, ਇਹ ਬਹੁਤ ਹੀ ਕੰਪਲੈਕਸ ਪ੍ਰੋਸੈਸ ਆ। ਸੋ ਆਪਾਂ ਇਹ ਆਲਵੇਜ਼ ਸੁਣਦੇ ਆ ਕਿ ਬਹੁਤ ਸਾਰੀਆਂ ਬਿਮਾਰੀਆਂ like depression, heart disease, diabetes and ਹੋਰ ਬਹੁਤ, ਇਹ ਜੈਨੇਟਿਕ ਹੁੰਦੀਆਂ ਆ, like generation to generation travel ਕਰਦੀਆਂ ਆ, ਪੇਰੈਂਟਸ ਤੋਂ ਬੱਚਿਆਂ 'ਚ ਜਾਂਦੀਆਂ ਆ। ਬਟ ਰਿਸਰਚ ਦੇ ਅਕੋਰਡਿੰਗ ਇਹ ਪਤਾ ਲੱਗਾ ਆ ਕਿ ਆਪਣੇ ਜੀਨਸ ਨੂੰ ਆਪਣਾ ਬਾਹਰਲਾ ਐਨਵਾਇਰਮੈਂਟ ਤੇ ਆਪਣੇ ਥਾਟਸ ਵੀ ਇਫੈਕਟ ਕਰਦੇ ਆ। ਇੱਕ ਸਟੱਡੀ ਕੀਤੀ ਗਈ ਜਿਹਦੇ 'ਚ ਸੇਮ ਪੇਰੈਂਟਸ ਤੋਂ ਪੈਦਾ ਹੋਏ ਦੋ ਟਵਿਨ ਬੱਚਿਆਂ ਤੇ ਸਟੱਡੀ ਹੋਈ, ਤੇ ਉਹਨਾਂ 'ਚ ਸੇਮ ਬਿਮਾਰੀਆਂ ਨਹੀਂ ਸੀ, ਉਹਨਾਂ 'ਚ ਡਿਫਰੈਂਟ ਡਿਫਰੈਂਟ ਬਿਮਾਰੀਆਂ ਸੀ, because ਉਹਨਾਂ ਦੇ ਥਾਟਸ ਡਿਫਰੈਂਟ ਸੀ ਤੇ ਉਹਨਾਂ ਦਾ ਐਨਵਾਇਰਮੈਂਟ ਡਿਫਰੈਂਟ ਸੀ।
ਸੋ ਇੱਥੇ ਆਪਾਂ ਇੱਕ ਗੱਲ ਕਰਦੇ ਹਾਂ ਇੱਕ ਟਰਮ ਬਾਰੇ, ਇਪੀਜੈਨੇਟਿਕ। ਇਪੀਜੈਨੇਟਿਕ ਹੁੰਦਾ ਆ ਕਿ ਆਪਾਂ ਆਪਣੇ ਜੀਨਸ ਨੂੰ ਸੈੱਲ ਦੇ ਬਾਹਰਲੇ ਫੈਕਟਰਸ ਨਾਲ ਕੰਟਰੋਲ ਕਰਨਾ, ਲਾਈਕ ਥਾਟਸ ਤੇ ਇਨਵਾਇਰਨਮੈਂਟ। ਸੋ ਇਦਾਂ ਆਪਣਾ ਇਨਵਾਇਰਨਮੈਂਟ ਆਪਣੀ ਬਾਡੀ ਤੇ, ਆਪਣੇ ਜੀਨਸ ਤੇ ਬਹੁਤ ਡੀਪਲੀ ਇਫੈਕਟ ਕਰਦਾ ਆ। ਲੰਬੇ ਸਮੇਂ ਤੱਕ ਸਟ੍ਰੈਸ ਲੈਣਾ ਆਪਣੀ ਬਾਡੀ 'ਚ ਇੰਬੈਲੈਂਸ ਕ੍ਰੀਏਟ ਕਰਦਾ ਆ ਤੇ ਜਿਹਦੇ ਨਾਲ ਆਪਾਂ ਨੂੰ ਹੈਲਥ ਇਸ਼ੂਜ਼ ਹੁੰਦੇ ਆ, ਜਿਹਦੇ ਨਾਲ ਸਭ ਤੋਂ ਕਾਮਨ ਆ weak immune system. So reduce stress and keep yourself in a good environment. So ਹੁਣ ਆਪਾਂ ਗੱਲ ਕਰਦੇ ਹਾਂ ਕਿ how thoughts change the brain and body. So placebo effect ਨੂੰ ਲਾਗੂ ਕਰਨ ਲਈ ਇਮੇਜਿਨੇਸ਼ਨ ਸਭ ਤੋਂ ਪਾਵਰਫੁਲ ਟੂਲ ਆ। Doctor Joe Dispenza, who is the writer of this book, ਉਹਨਾਂ ਨੇ ਐਦਾਂ ਦੀ ਹੋਈ ਇੱਕ ਟਰਮ ਬਾਰੇ ਦੱਸਿਆ ਆ, ਮੈਂਟਲ ਰਿਹਰਸਲ। ਇਹਦੇ 'ਚ ਆਪਾਂ ਕੋਈ ਵੀ ਬਿਮਾਰੀ ਹੋਣ ਤੋਂ ਪਹਿਲਾਂ ਹੀ ਆਪਾਂ ਆਪਣੇ ਜੀਨਸ ਨੂੰ ਬਦਲ ਸਕਦੇ ਹਾਂ। ਬਹੁਤ ਸਾਰੇ sports professional like Tiger Wood, Michael Jordan ਤੇ ਟੈਰੀ ਵਰਡ ਨੇ ਦੱਸਿਆ ਆ ਕਿ ਉਹਨਾਂ ਨੇ ਪਲੇਸੀਬੋ ਇਫੈਕਟ ਨੂੰ ਆਪਣੀ ਜ਼ਿੰਦਗੀ 'ਚ ਲਾਗੂ ਕਰਤਾ ਤੇ ਉਹਨਾਂ ਨੂੰ ਇਹਦੇ 'ਚ ਸਕਸੈਸ ਵੀ ਮਿਲੀ। 1970 'ਚ ਇੱਕ ਆਦਮੀ ਨੇ 400 ਦਿਨ ਇੱਕ ਬਰਫੀਲੀ ਜੇਲ੍ਹ 'ਚ ਬਿਤਾਏ ਸੀ। ਜਦੋਂ ਉਹ ਉਸ ਬਰਫੀਲੀ ਜੇਲ੍ਹ 'ਚ ਸੀਗਾ ਤਾਂ ਉਹ ਆਪਣੇ ਦਿਮਾਗ 'ਚ ਚੈਸ ਖੇਡ ਰਿਹਾ ਸੀਗਾ ਤੇ ਜਦੋਂ ਉਹ ਬਾਹਰ ਨਿਕਲਿਆ ਤਾਂ ਉਹਨੇ ਵਰਲਡ ਚੈਂਪੀਅਨ ਨੂੰ ਹਰਾਤਾ। ਸੋ ਸਟੱਡੀਜ਼ ਤੋਂ ਇਹ ਸ਼ੋ ਹੋਇਆ ਹੈ ਕਿ ਜੋ ਲੋਕ ਸਿਰਫ ਆਪਣੀ ਫਿੰਗਰ ਪ੍ਰੈਕਟਿਸ ਕਰਦੇ ਆ ਪਿਆਨੋ ਵਜਾਉਣ ਦੀ, ਉਹ ਅਸਲ 'ਚ ਵੀ ਪਿਆਨੋ ਵਜਾ ਪਾਉਂਦੇ ਆ। ਇੱਕ ਹੋਰ ਐਕਸਪੈਰੀਮੈਂਟ ਹੋਇਆ ਕਿ 70 ਤੋਂ 80 ਸਾਲ ਦੇ 8 ਲੋਕਾਂ ਨੂੰ ਉਹਨਾਂ ਦੀ 22 ਸਾਲ ਪਹਿਲਾਂ ਦੇ ਇਨਵਾਇਰਨਮੈਂਟ 'ਚ ਲਿਜਾਇਆ ਗਿਆ। ਉਹਨਾਂ ਨੂੰ ਵਿਸ਼ਵਾਸ ਦਿਵਾਇਆ ਗਿਆ ਕਿ ਉਹ ਜਵਾਨ ਆ। ਇਹਦੇ ਨਾਲ ਉਹਨਾਂ ਦੀ ਬਾਡੀ ਤੇ ਮਾਈਂਡ 'ਚ ਬਹੁਤ ਸਾਰੇ ਚੇਂਜਸ ਆਏ। ਜਦੋਂ ਉਹ 5 ਦਿਨ ਆਪਣੀ ਰਿਐਲਿਟੀ ਤੋਂ ਦੂਰ ਰਹੇ ਤਾਂ ਉਹ ਟਾਈਮ, ਏਜ ਸਭ ਭੁੱਲ ਗਏ। ਸੋ ਇਹਦੇ ਨਾਲ ਉਹਨਾਂ ਦੀ ਬਾਡੀ 'ਚ ਇੱਕ ਇਪੀਜੈਨੇਟਿਕ ਚੇਂਜ ਆਇਆ। ਉਹਨਾਂ ਦੇ ਪੁਰਾਣੇ ਜੀਨ ਜੋ ਕਿ 22 ਸਾਲ ਪਹਿਲਾਂ ਡੀਐਕਟੀਵੇਟ ਹੋਏ ਸੀ, ਉਹ ਫਿਰ ਤੋਂ ਐਕਟੀਵੇਟ ਹੋ ਗਏ ਤੇ ਉਹਨਾਂ ਦੇ ਉਹ ਜੀਨਸ ਜੋ ਉਹਨਾਂ ਨੂੰ ਬੁਢਾਪੇ ਵੱਲ ਲਿਜਾ ਰਹੇ ਸੀ, ਉਹ ਸਵਿਚ ਆਫ ਹੋ ਗਏ। ਸੋ ਆਪਣੇ ਬ੍ਰੇਨ ਦਾ ਫਰੰਟਲ ਲੋਬ, ਜੋ ਕਿ ਕ੍ਰੀਏਟੀਵਿਟੀ, ਕਨਸਾਈਂਸ ਤੇ ਡ੍ਰੀਮਿੰਗ ਦਾ ਇਪੀਸੈਂਟਰਲ ਆ। ਜਦੋਂ ਆਪਾਂ ਕਿਸੇ ਵੀ ਨਵੀਂ ਰਿਐਲਿਟੀ ਨੂੰ ਇਮੇਜਿਨ ਕਰਦੇ ਹਾਂ ਤਾਂ ਇਹ ਬ੍ਰੇਨ ਆਪਣੀ ਉਸ ਰਿਐਲਿਟੀ ਦੀ ਕਲੀਅਰ ਪਿਕਚਰ ਆਪਣੇ ਦਿਮਾਗ 'ਚ ਬਣਾਉਣ 'ਚ ਆਪਣੀ ਹੈਲਪ ਕਰਦਾ ਆ। ਉਹਦੇ ਨਾਲ ਆਪਣੇ ਹੀਲਿੰਗ ਦੇ ਇਮੋਸ਼ਨਸ ਇਨਕਰੀਜ਼ ਹੁੰਦੇ ਆ ਤੇ ਜਿਹਦੇ ਨਾਲ ਆਪਣੇ ਕੰਪਲੈਕਸ ਨਿਊਰਨਸ ਰਿਲੀਜ਼ ਹੁੰਦੇ ਆ ਤੇ ਉਹ ਆਪਣੇ ਡੀਐਨਏ ਨੂੰ ਟ੍ਰਿਗਰ ਕਰਦੇ ਆ। ਡੀਐਨਏ ਟ੍ਰਿਗਰ ਹੁੰਦਾ ਆ ਤਾਂ ਆਪਣੇ ਨਵੇਂ ਪ੍ਰੋਟੀਨ ਬਣਦੇ ਆ ਤੇ ਆਪਣੇ ਦਿਮਾਗ ਦਾ ਇੱਕ ਨਵਾਂ ਸਟੇਟ ਬਣਦਾ ਆ ਤੇ ਜਿਹਦੇ ਨਾਲ ਆਪਣਾ ਹੀਲਿੰਗ ਪ੍ਰੋਸੈਸ ਇਨਕਰੀਜ਼ ਹੋ ਜਾਂਦਾ ਤੇ ਇਸ ਤਰ੍ਹਾਂ ਆਪਾਂ ਕਿਸੇ ਵੀ ਬਿਮਾਰੀ ਤੋਂ ਹੀਲ ਹੋ ਸਕਦੇ ਹਾਂ। ਸੋ ਹੁਣ ਆਪਾਂ ਗੱਲ ਕਰਦੇ ਹਾਂ ਸੁਜੈਸਟੇਬਿਲਟੀ ਦੀ। ਸੋ is it possible ਕਿ ਆਪਾਂ ਇੱਕ ਕਾਨੂੰਨ ਨੂੰ ਮੰਨਣ ਵਾਲੇ ਸਿਟੀਜ਼ਨ ਨੂੰ ਹਿਪਨੋਟਾਈਜ਼ ਕਰਕੇ ਇੱਕ ਅਨਨੋਨ ਪਰਸਨ ਨੂੰ ਸ਼ੂਟ ਕਰਵਾ ਸਕਦੇ ਹਾਂ? Answer is yes, but there is a condition ਕਿ ਜੇ ਉਹ ਪਰਸਨ ਸੁਜੈਸਟੇਬਲ ਆ।
ਸੋ ਇਹ ਇੱਕ ਰਿਸਰਚ 'ਚ ਪਤਾ ਲੱਗਾ ਆ, ਜਿੱਥੇ ਇਹ ਟੈਸਟ ਕੀਤਾ ਜਾ ਰਿਹਾ ਸੀਗਾ ਕਿ ਕੀ ਆਪਾਂ ਕਿਸੇ ਨੂੰ ਹਿਪਨੋਟਾਈਜ਼ ਕਰਕੇ ਉਹ ਕੰਮ ਕਰਵਾ ਸਕਦੇ ਹਾਂ ਜੋ ਉਹ ਰੀਅਲ 'ਚ ਕਰਨ ਦੀ ਸੋਚ ਵੀ ਨਹੀਂ ਸਕਦਾ। ਸੋ ਆਪਾਂ ਪਿਛਲੀਆਂ ਹੀਲਿੰਗ ਸਟੋਰੀਜ਼ 'ਚ ਦੇਖਿਆ ਆ ਕਿ ਆਪਾਂ ਨਾ ਜਦੋਂ ਸਬਕੌਂਸ਼ੀਅਸ ਮਾਈਂਡ ਨੂੰ ਮੈਂਟਲ ਰਿਹਰਸਲ ਨਾਲ ਰੀਪ੍ਰੋਗਰਾਮ ਕਰਦੇ ਆ, ਤਾਂ ਉੱਥੇ ਤਿੰਨ ਕਾਮਨ ਐਲੀਮੈਂਟ ਆ। ਪਹਿਲਾ ਕਿ ਆਪਾਂ ਆਪਣੀ ਬਾਡੀ 'ਚ ਠੀਕ ਹੋਣ ਦੀ ਪੋਸਿਬਿਲਿਟੀ ਨੂੰ ਐਕਸੈਪਟ ਕਰਨਾ ਆ। ਦੂਸਰਾ, ਆਪਾਂ ਆਪਣੇ ਆਪ ਨੂੰ ਪੂਰੀ ਤਰ੍ਹਾਂ ਯਕੀਨ ਦਿਵਾਉਣਾ ਆ ਕਿ ਹਾਂ, ਇਨ ਫਿਊਚਰ ਆਪਣੀ ਬਾਡੀ ਬਿਲਕੁਲ ਰਿਕਵਰ ਹੋ ਜੂਗੀ। ਤੀਸਰਾ, ਜਦੋਂ ਆਪ ਉਹਨਾਂ ਦੇ ਬਾਡੀ ਤੇ ਥਾਟਸ ਫਿਊਚਰ 'ਚ ਰਹਿਣ ਲੱਗਦੇ ਆ, ਤਾਂ ਉਹ ਉਹਨਾਂ ਦੇ ਦਿਮਾਗ 'ਚ ਨਵੇਂ ਨਿਊਰਲ ਕਨੈਕਸ਼ਨਸ ਰਿਲੀਜ਼ ਹੁੰਦੇ ਆ, ਜੋ ਉਹਨਾਂ ਦੇ DNA ਨੂੰ ਟ੍ਰਿਗਰ ਕਰਕੇ ਸੇਮ ਉਹਨਾਂ ਦੇ ਜੀਨਸ ਬਣਾਉਂਦੇ ਆ ਜਿੱਦਾਂ ਦੇ ਇੱਕ ਹੈਲਥੀ ਪਰਸਨ ਦੇ ਹੁੰਦੇ ਆ, ਤੇ ਇਦਾਂ ਉਹਨਾਂ ਦੀ ਬਾਡੀ ਹੀਲ ਹੋ ਜਾਂਦੀ ਆ। ਬਟ ਇੰਪੋਰਟੈਂਟ ਚੀਜ਼ ਇਹ ਆ ਕਿ ਸਾਰੇ ਟਰੀਟਮੈਂਟ ਦੇ ਦੌਰਾਨ ਉਹਨਾਂ ਨੇ ਉਹੀ ਸਟੇਟ 'ਚ ਰਹਿਣਾ ਹੁੰਦਾ ਆ। ਉਹਨਾਂ ਨੇ ਆਪਣੀ ਮਾਈਂਡ ਦੀ ਸਟੇਟ ਇਹੀ ਰੱਖਣੀ ਆ ਕਿ ਉਹ ਬਿਲਕੁਲ ਠੀਕ ਆ, ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਆ। ਪਲਸੀਬੋ ਇਫੈਕਟ ਹਰ ਕਿਸੇ ਤੇ ਕੰਮ ਨਹੀਂ ਕਰਦਾ ਆ। ਕਈ ਲੋਕ ਇਸ ਤੇ ਰਿਸਪੌਂਡ ਕਰਦੇ ਆ ਤੇ ਕਈ ਨਹੀਂ ਕਰਦੇ, ਬਟ ਇਹ ਚੀਜ਼ ਉਹਨਾਂ ਤੇ ਜ਼ਿਆਦਾ ਅਸਰ ਕਰਦੀ ਆ ਜੋ ਇਸ ਚੀਜ਼ 'ਚ ਯਕੀਨ ਕਰਦੇ ਆ। ਜੇ ਆਪਾਂ ਸੈਕਿੰਡ ਫੈਕਟਰ ਆ ਜੋ ਕਿ ਆਪਾਂ ਇਸ ਚੀਜ਼ ਤੇ ਡੀਪ ਬਲੀਫ ਕਰਨਾ ਆ ਕਿ ਇਹ ਚੀਜ਼ ਪੋਸੀਬਲ ਆ। ਜੇ ਆਪਾਂ ਬਲੀਫ ਹੀ ਨਹੀਂ ਕਰਾਂਗੇ ਤਾਂ ਉਹ ਚੀਜ਼ ਆਪਣੇ ਤੇ ਕੰਮ ਨਹੀਂ ਕਰੂਗੀ। ਸੋ ਆਪਣੇ ਆਟੋਨੋਮਿਕ ਨਰਵਸ ਸਿਸਟਮ ਨੂੰ ਆਪਣਾ ਇਮੋਸ਼ਨਲ ਬ੍ਰੇਨ ਕੰਟਰੋਲ ਕਰਦਾ ਆ। ਸੋ ਜਦੋਂ ਆਪਾਂ ਕਿਸੇ ਵੀ ਇਮੋਸ਼ਨ ਨੂੰ ਬਹੁਤ ਡੀਪਲੀ ਫੀਲ ਕਰਦੇ ਆ, ਤਾਂ ਉਹਦੇ ਨਾਲ ਆਪਣਾ ਪਲਸੀਬੋ ਇਫੈਕਟ ਐਕਟੀਵੇਟ ਹੁੰਦਾ ਆ। ਇਸ ਸਟੇਜ 'ਚ ਬ੍ਰੇਨ ਸੇਮ ਉਦਾਂ ਦੇ ਜੀਨਸ ਪ੍ਰੋਡਿਊਸ ਕਰਦਾ ਆ ਜਿੱਦਾਂ ਦੇ ਇੱਕ ਹੈਲਥੀ ਪਰਸਨ ਦੀ ਲਾਈਫ 'ਚ ਹੁੰਦੇ ਆ, ਤੇ ਉਹਦੇ ਨਾਲ ਆਪਾਂ ਨੂੰ ਸੱਚੀ 'ਚ ਰਿਕਵਰੀ ਤੇ ਹੀਲਿੰਗ ਮਿਲਦੀ ਆ। ਸੋ ਇੱਥੇ ਇਹ ਗੱਲ ਆਉਂਦੀ ਆ ਕਿ how can we reprogram our mind? So biggest step is ਕਿ ਆਪਾਂ ਆਪਣੀ ਕੌਨਸ਼ੀਅਸਨੈਸ ਨੂੰ ਕੌਨਸ਼ੀਅਸ ਮਾਈਂਡ ਤੋਂ ਸਬਕੌਂਸ਼ੀਅਸ ਮਾਈਂਡ ਤੇ ਟ੍ਰਾਂਸਫਰ ਕਰਨਾ ਆ, ਤੇ ਇਸ ਚੀਜ਼ ਨੂੰ ਕਰਨ ਲਈ ਆਪਾਂ ਨੂੰ ਆਪਣੇ ਕੌਨਸ਼ੀਅਸ ਮਾਈਂਡ ਜਾਂ ਜਿਹਨੂੰ ਕ੍ਰਿਟੀਕਲ ਮਾਈਂਡ ਕਹਿੰਦੇ ਆ, ਉਹਨੂੰ ਸ਼ਾਂਤ ਕਰਨਾ ਪੈਣਾ ਆ, ਤੇ ਉਸ ਚੀਜ਼ ਨੂੰ ਕਰਨ ਦਾ ਇੱਕੋ ਇੱਕ ਤਰੀਕਾ ਆ ਮੈਡੀਟੇਸ਼ਨ। ਸੋ ਮੈਡੀਟੇਸ਼ਨ ਕਰਨੀ ਔਖੀ ਹੋ ਸਕਦੀ ਆ, ਬਟ ਜਿੰਨਾ ਲੋਕਾਂ ਨੇ ਇਸ ਨੂੰ ਟਰਾਈ ਕੀਤਾ ਆ, ਉਹਦੇ ਨਾਲ ਉਹਨਾਂ ਨੂੰ ਮਾਈਂਡ ਬਲੋਇੰਗ ਰਿਜ਼ਲਟ ਮਿਲੇ ਆ। ਸੋ ਆਪਣਾ ਬ੍ਰੇਨ ਬਹੁਤ ਤਰ੍ਹਾਂ ਦੀਆਂ ਅਲੱਗ-ਅਲੱਗ ਤਰ੍ਹਾਂ ਦੀਆਂ ਬ੍ਰੇਨ ਵੇਵਸ ਪ੍ਰੋਡਿਊਸ ਕਰਦਾ ਆ, like delta, theta, gamma, beta, alpha. Delta ਸਭ ਤੋਂ ਸਲੋ ਆ ਤੇ ਗਾਮਾ ਸਭ ਤੋਂ ਫਾਸਟ ਆ। ਜਿਹੜਾ ਬੀਟਾ ਜਦੋਂ ਵੇਵਸ ਪ੍ਰੋਡਿਊਸ ਹੁੰਦੀਆਂ ਤਾਂ ਉਹਦੇ ਨਾਲ ਆਪਣਾ ਐਨਾਲਿਟੀਕਲ ਮਾਈਂਡ ਐਕਟੀਵੇਟ ਹੁੰਦਾ ਆ, ਤੇ ਜਦੋਂ ਥੀਟਾ ਵੇਵਸ ਪ੍ਰੋਡਿਊਸ ਹੁੰਦੀਆਂ, ਉਹਦੇ ਨਾਲ ਸੁਜੈਸਟੀਬਿਲਿਟੀ ਇਨਕਰੀਜ਼ ਹੁੰਦੀ ਆ। ਸੋ ਆਪਣੀ ਥਾਟਸ ਨੂੰ ਰਿਐਲਿਟੀ 'ਚ ਬਦਲਣ ਲਈ ਆਪਾਂ ਨੂੰ ਆਪਣੀ ਸੁਜੈਸਟੀਬਿਲਿਟੀ ਇਨਕਰੀਜ਼ ਕਰਨੀ ਪੈਣੀ ਆ। So we have to work like that ਕਿ ਆਪਣੀ ਸੁਜੈਸਟੀਵਿਟੀ ਇਨਕਰੀਜ਼ ਹੋਵੇ ਤੇ ਆਪਣੀਆਂ ਥੀਟਾ ਵੇਵਸ ਪ੍ਰੋਡਿਊਸ ਹੋਣ।
ਸੋ ਹੁਣ ਆਪਾਂ ਗੱਲ ਕਰਦੇ ਹਾਂ ਬਲੀਫਸ ਐਂਡ ਪਰਸੈਪਸ਼ਨਸ ਬਾਰੇ। ਸੋ ਬਲੀਫਸ ਉਹ ਥਾਟਸ ਤੇ ਫੀਲਿੰਗਸ ਹੁੰਦੀਆਂ ਆ ਜੋ ਆਪਾਂ ਬਾਰ-ਬਾਰ ਸੋਚਦੇ ਹਾਂ ਤੇ ਫੀਲ ਕਰਦੇ ਹਾਂ। ਜੇ ਆਪਾਂ ਬਾਰ-ਬਾਰ ਇਹ ਸੋਚਦੇ ਹਾਂ, ਬੋਲਦੇ ਹਾਂ ਤੇ ਫੀਲ ਕਰਦੇ ਹਾਂ ਕਿ ਮੈਂ ਹੈਲਥੀ ਹਾਂ, ਤਾਂ ਇਹ ਹੌਲੀ-ਹੌਲੀ ਆਪਣਾ ਬਲੀਫ ਬਣ ਜਾਂਦਾ ਆ। ਬਲੀਫ ਆਪਣੇ ਸਬਕੌਂਸ਼ੀਅਸ ਦਾ ਪਾਰਟ ਬਣ ਕੇ ਅਨਕੌਂਸ਼ੀਅਸਲੀ ਆਪਣੇ ਪਰਸੈਪਸ਼ਨਸ ਨੂੰ ਅਫੈਕਟ ਕਰਦੇ ਆ। ਸੋ ਪਲੇਸੀਬੋ ਇਫੈਕਟ ਦੀ ਸਕਸੈਸ ਲਈ ਆਪਾਂ ਨੂੰ ਆਪਣੇ ਬਲੀਫਸ ਨੂੰ ਚੇਂਜ ਕਰਨਾ ਪੈਣਾ ਆ। ਪਾਸਟ ਦੇ ਪਰਸੈਪਸ਼ਨਸ ਆਪਣੇ ਹੈਲਥ ਤੇ ਵੈਲਬੀਇੰਗ ਨੂੰ ਬਹੁਤ ਡੀਪਲੀ ਅਫੈਕਟ ਕਰਦੇ ਆ ਤੇ ਸ਼ੇਪ ਕਰਦੇ ਆ। ਸੋ ਇੱਥੇ ਇੱਕ ਸਟੋਰੀ ਦੱਸੀ ਗਈ ਆ ਕੰਬੋਡੀਅਨ ਗਰੁੱਪ ਦੀਆਂ ਲੇਡੀਜ਼ ਦੀ। ਉਹਨਾਂ ਸਾਰਿਆਂ ਦੀ ਆਈਸਾਈਟ ਵੀਕ ਹੁੰਦੀ ਗਈ because ਉਹਨਾਂ ਦਾ ਇਹ ਪਰਸੈਪਸ਼ਨ ਬਣ ਗਿਆ ਸੀ। ਮਤਲਬ ਐਕਚੁਅਲ 'ਚ ਉਹਨਾਂ ਦੀ ਆਈਸਾਈਟ ਵੀਕ ਨਹੀਂ ਸੀ, ਬਟ ਉਹਨਾਂ ਦੇ ਮਾਈਂਡ ਨੇ ਉਹਨਾਂ ਨੂੰ ਐਦਾਂ ਦੇ ਸਿਗਨਲ ਦਿੱਤੇ, ਉਹਨਾਂ ਦੇ ਪਰਸੈਪਸ਼ਨ ਨੇ ਉਹਨਾਂ ਨੂੰ ਐਦਾਂ ਦੇ ਸਿਗਨਲ ਦਿੱਤੇ ਕਿ ਉਹਨਾਂ ਨੂੰ ਲੱਗਾ ਕਿ ਉਹਨਾਂ ਦੀ ਆਈਸਾਈਟ ਵੀਕ ਹੁੰਦੀ ਗਈ ਆ। So now we can say ਕਿ ਆਪਣੇ ਪਰਸੈਪਸ਼ਨ ਤੇ ਬਲੀਫਸ ਆਪਣੇ ਇਨਵਾਇਰਨਮੈਂਟ ਨਾਲ ਅਫੈਕਟ ਹੁੰਦੇ ਆ। ਇਨਵਾਇਰਨਮੈਂਟ not only ਕਿ ਜਿੱਥੇ ਆਪਾਂ ਰਹਿੰਦੇ ਆ, ਇਹ ਤੋਂ ਬਿਨਾਂ ਆਪਣੀ ਕੰਪਨੀ ਕੀ ਆ, ਆਪਣੇ ਫਰੈਂਡਸ ਕੀ ਆ ਤੇ ਆਪਾਂ ਸੋਸ਼ਲ ਮੀਡੀਆ ਤੇ ਕਿੱਦਾਂ ਦਾ ਕੰਟੈਂਟ ਕੰਜ਼ਿਊਮ ਕਰ ਰਹੇ ਆ। ਜੇ ਆਪਾਂ ਨੈਗੇਟਿਵ ਕੰਟੈਂਟ ਕੰਜ਼ਿਊਮ ਕਰ ਰਹੇ ਹਾਂ ਤਾਂ ਆਪਣੇ ਪਰਸੈਪਸ਼ਨ ਨੈਗੇਟਿਵ ਹੋਣਗੇ ਤੇ ਆਪਣੇ ਬਲੀਫ ਵੀ ਨੈਗੇਟਿਵ ਹੋ ਜਾਣਗੇ। ਔਨ ਆਪੋਜ਼ਿਟ, ਜੇ ਆਪਾਂ ਪੋਜ਼ਿਟਿਵ ਕੰਟੈਂਟ ਕੰਜ਼ਿਊਮ ਕਰ ਰਹੇ ਹਾਂ ਤਾਂ ਆਪਣੇ ਪਰਸੈਪਸ਼ਨ ਵੀ ਪੋਜ਼ਿਟਿਵ ਹੋਣਗੇ ਤੇ ਆਪਣੇ ਬਲੀਫ ਵੀ ਪੋਜ਼ਿਟਿਵ ਹੋਣਗੇ। ਸੋ ਇੱਕ ਸਟੱਡੀ ਹੋਈ ਸੀ ਹਸਪੀਟਲ 'ਚ। ਸੋ ਉਹ ਪਰਸਨ ਜਲਦੀ ਰਿਕਵਰ ਹੋਏ ਜਿਨ੍ਹਾਂ ਨੂੰ ਹਰੇ ਭਰੇ ਪੌਦਿਆਂ ਦੇ ਸਾਹਮਣੇ ਰੱਖਿਆ ਗਿਆ, ਮਤਲਬ ਉਹਨਾਂ ਨੂੰ ਉਹ ਪੌਦੇ ਦਿਖ ਰਹੇ ਸੀਗੇ। ਸੋ ਇਸ ਤਰ੍ਹਾਂ ਆਪਣਾ ਇਨਵਾਇਰਨਮੈਂਟ ਆਪਣੇ ਬਲੀਫਸ ਤੇ ਆਪਣੇ ਪਰਸੈਪਸ਼ਨਸ ਤੇ ਬਹੁਤ ਡੀਪਲੀ ਅਫੈਕਟ ਕਰਦਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਕੁਆਂਟਮ ਮਾਈਂਡ ਬਾਰੇ। ਸੋ ਯੂਨੀਵਰਸ 'ਚ ਹਰ ਚੀਜ਼ ਐਟਮ ਦੀ ਬਣੀ ਆ। ਐਟਮ ਯੂਨੀਵਰਸ ਦੀ ਫੰਡਾਮੈਂਟਲ ਯੂਨਿਟ ਆ। ਸੋ ਕੁਆਂਟਮ ਫਿਜ਼ਿਕਸ ਦੇ ਅਕੋਰਡਿੰਗ ਐਟਮਸ 'ਚ ਸਿਰਫ ਖਾਲੀ ਸਪੇਸ ਤੇ ਐਨਰਜੀ ਆ ਤੇ ਹਰ ਐਟਮ ਆਪਣੀ ਅਲੱਗ-ਅਲੱਗ ਫ੍ਰੀਕੁਐਂਸੀ ਤੇ ਵਾਈਬ੍ਰੇਟ ਕਰ ਰਿਹਾ ਆ। ਕੁਆਂਟਮ ਮਾਡਲ 'ਚ ਸਪੇਸ ਤੇ ਟਾਈਮ ਦਾ ਕੋਈ ਕਨਸੈਪਟ ਨਹੀਂ ਆ। ਸੋ ਕੋਈ ਵੀ ਐਦਾਂ ਦੀ ਪੋਸੀਬਲ ਰਿਐਲਿਟੀ ਜੋ ਆਪਾਂ ਇਮੇਜਿਨ ਕਰ ਸਕਦੇ ਆ, ਉਹ ਪ੍ਰੈਜ਼ੈਂਟ ਆ ਤੇ ਉਹ ਅਵੇਲੇਬਲ। ਸੋ ਹਰ ਐਟਮ ਵਾਈਬ੍ਰੇਟ ਕਰ ਰਿਹਾ ਤੇ ਇੱਕ ਯੂਨੀਕ ਐਨਰਜੀ ਫੀਲਡ ਕ੍ਰੀਏਟ ਕਰਦਾ ਆ ਤੇ ਹਰ ਐਟਮ ਚੋਂ ਇੱਕ ਇਲੈਕਟ੍ਰੋਨ ਵੇਵਸ ਪ੍ਰੋਡਿਊਸ ਹੋ ਰਹੀਆਂ ਤੇ ਅਕੋਰਡਿੰਗ ਟੂ ਕੁਆਂਟਮ ਫਿਜ਼ਿਕਸ ਸਾਰੇ ਪਾਰਟੀਕਲ ਇੱਕ ਹੀ ਇਨਫੋਰਮੇਸ਼ਨ ਦੇ ਸਮੁੰਦਰ ਨਾਲ ਕਨੈਕਟਡ ਆ, ਜੋ ਕਿ ਆਪਣੇ ਕੌਨਸ਼ੀਅਸਨੈਸ ਤੇ ਐਨਰਜੀ ਤੇ ਫ੍ਰੀਕੁਐਂਸੀ ਦਾ ਬਣਿਆ ਹੋਇਆ ਆ। So we are made up of atom as well, our brain is made up of atom as well. So ਆਪਣੀਆਂ ਵੀ, ਆਪਣੇ ਬ੍ਰੇਨ ਦੀਆਂ ਵੀ ਆਪਣੀਆਂ ਵਾਈਬ੍ਰੇਸ਼ਨਸ ਆ, ਆਪਣੀ ਫ੍ਰੀਕੁਐਂਸੀ ਆ। ਸੋ ਜੇ ਆਪਾਂ ਆਪਣੇ ਫੀਲਡ ਨੂੰ, ਆਪਣੇ ਪਰਸੈਪਸ਼ਨਸ ਨੂੰ ਪੋਜ਼ਿਟਿਵ ਇਮੋਸ਼ਨਸ ਨਾਲ ਲਾਈਕ ਗ੍ਰੈਟੀਟਿਊਡ, ਲਵ, ਇਨਸਪੀਰੇਸ਼ਨ ਨਾਲ ਇਨਕਰੀਜ਼ ਕਰ ਸਕਦੇ ਹਾਂ, ਤਾਂ ਆਪਾਂ ਆਪਣੀ ਜ਼ਿੰਦਗੀ 'ਚ ਬਹੁਤ ਵਧੀਆ ਚੇਂਜਸ ਲਿਆ ਸਕਦੇ ਹਾਂ ਤੇ ਆਪਾਂ ਆਪਣੀ ਫਿਜ਼ੀਕਲ ਬਾਡੀ ਨੂੰ ਵੀ ਚੇਂਜ ਕਰ ਸਕਦੇ ਹਾਂ, ਆਪਾਂ ਆਪਣੇ ਮਾਈਂਡ ਨੂੰ ਵੀ ਚੇਂਜ ਕਰ ਸਕਦੇ ਹਾਂ। ਸੋ ਇੱਥੇ ਗੱਲ ਆਉਂਦੀ ਆ ਕਰਤੱਵ ਦਿਖਾਉਣ ਵਾਲੇ ਲੋਕਾਂ ਦੀ। ਜਦੋਂ ਉਹ ਐਕਟ ਕਰਦੇ ਆ ਤਾਂ ਉਹਨਾਂ ਲਾਈਕ ਕਰਤੱਵ ਦਿਖਾਉਣ ਵਾਲੇ ਲੋਕ, ਲਾਈਕ ਜਿਹੜੇ ਅੱਗ ਨਾਲ ਖੇਡਦੇ ਆ, ਜ਼ਹਿਰ ਪੀ ਜਾਂਦੇ ਆ, ਕੱਚ ਖਾ ਜਾਂਦੇ ਆ, ਜਦੋਂ ਉਹ ਪਰਫਾਰਮ ਕਰਦੇ ਆ ਤਾਂ ਉਹਨਾਂ ਦੀ ਕੌਨਸ਼ੀਅਸਨੈਸ ਬਹੁਤ ਹਾਈ ਹੁੰਦੀ ਆ। ਜਦੋਂ ਉਹ ਆਪਣੇ ਆਪ ਨੂੰ ਲਿਮਿਟਿੰਗ ਬਲੀਫ ਤੇ ਇਨਵਾਇਰਨਮੈਂਟ ਨਾਲ ਨਹੀਂ ਰੋਕਦੇ, ਤਾਂ ਉਹ ਚੀਜ਼ ਉਹਨਾਂ ਦੀ ਐਨਰਜੀ ਬਣ ਜਾਂਦੀ ਆ ਤੇ ਉਹ ਆਪਣੇ ਬੋਡੀਜ਼ ਦੇ ਸੈੱਲ ਨੂੰ ਕੰਟਰੋਲ ਕਰਕੇ ਇਹ ਸਾਰੀਆਂ ਚੀਜ਼ਾਂ ਜੋ ਇੱਕ ਆਮ ਇਨਸਾਨ ਲਈ ਪੋਸੀਬਲ ਨਹੀਂ ਆ, ਉਹ ਵੀ ਕਰ ਲੈਂਦੇ ਆ। ਸੋ ਜਦੋਂ ਆਪਾਂ ਬਿਮਾਰ ਹੁੰਦੇ ਆ ਤਾਂ ਆਪਣੀਆਂ ਵਾਈਬ੍ਰੇਸ਼ਨਲ ਸਟੇਟਸ ਬਹੁਤ ਲੋ ਹੁੰਦੀ ਆ। ਸੋ ਉਸ ਵਾਈਬ੍ਰੇਸ਼ਨ ਸਟੇਜ ਚੋਂ ਉੱਪਰ ਉੱਠਣ ਲਈ we have ਆਪਣੇ ਮਾਈਂਡ ਨੂੰ ਪੋਜ਼ਿਟਿਵ ਇਮੋਸ਼ਨਸ ਦੇਣੇ ਪੈਣੇ ਆ, ਲਾਈਕ ਲਵ, ਗ੍ਰੈਟੀਟਿਊਡ। ਤੇ ਆਪਣੀਆਂ ਜਦੋਂ ਵਾਈਬ੍ਰੇਸ਼ਨਸ ਹੋਣਗੀਆਂ, ਵਾਈਬ੍ਰੇਸ਼ਨਸ ਹਾਈ ਹੋਣਗੀਆਂ, ਤਾਂ ਆਪਣਾ ਹੀਲਿੰਗ ਪ੍ਰੋਸੈਸ ਫਾਸਟ ਹੋ ਜਾਊਗਾ। ਹੀਲਿੰਗ ਪ੍ਰੋਸੈਸ ਫਾਸਟ ਹੋ ਜਾਊਗਾ ਤਾਂ ਆਪਾਂ ਪਲਸੀਬੋ ਇਫੈਕਟ ਤੇ ਚੱਲ ਜਾਂਗੇ। ਪਲਸੀਬੋ ਇਫੈਕਟ ਟਰਾਈ ਕਰਾਂਗੇ ਤਾਂ ਆਪਣੇ ਨਵੇਂ ਨਿਊਰਨਸ ਕਨੈਕਸ਼ਨਸ ਰਿਲੀਜ਼ ਹੋਣਗੇ, ਡੀਐਨਏ ਚੇਂਜ ਹੋਊਗਾ, ਨਵੇਂ ਡੀਐਨਏ ਬਣਨਗੇ, ਨਵੇਂ ਪ੍ਰੋਟੀਨ ਬਣਨਗੇ, ਤਾਂ ਆਪਾਂ ਆਪਣੀ ਉਹ ਡਿਜ਼ੀਜ਼ ਵਾਲੀ ਸਟੇਜ ਚੋਂ ਨਿਕਲ ਕੇ ਇੱਕ ਹੈਲਥੀ ਸਟੇਜ 'ਚ ਇੰਟਰ ਕਰਾਂਗੇ। ਸੋ ਹੁਣ ਆਪਾਂ ਗੱਲ ਕਰਦੇ ਹਾਂ ਟਰਾਂਸਫਰਮੇਸ਼ਨ ਸਟੋਰੀਜ਼ ਬਾਰੇ ਜੋ ਇਸ ਬੁੱਕ 'ਚ ਦੱਸੀਆਂ ਗਈਆਂ ਆ। ਸੋ ਇਸ ਬੁੱਕ 'ਚ ਤਿੰਨ ਐਦਾਂ ਦੀਆਂ ਸਟੋਰੀਜ਼ ਦੱਸੀਆਂ ਗਈਆਂ ਆ ਜਿਨ੍ਹਾਂ ਨਾਲ ਲੋਕਾਂ ਨੇ ਇਸ ਪਲਸੀਬੋ ਇਫੈਕਟ ਨੂੰ ਆਪਣੇ ਆਪ ਤੇ ਲਾਗੂ ਕੀਤਾ ਤੇ ਉਹਨਾਂ ਨੂੰ ਸਕਸੈਸ ਮਿਲੀ। ਸਭ ਤੋਂ ਪਹਿਲਾਂ ਸਟੋਰੀ ਹੈ ਇੱਕ lady the. She was suffering from genetic condition. ਉਹਦੀ ਇੱਕ ਜੈਨੇਟਿਕ ਕੰਡੀਸ਼ਨ ਸੀ ਤੇ ਉਹਦੀਆਂ ਬੋਨਸ ਬਹੁਤ ਵੀਕ ਸੀ। ਉਹਨੂੰ ਬਹੁਤ ਸਾਰੇ ਫ੍ਰੈਕਚਰਸ ਹੋਏ, ਉਹਦੇ ਨਾਲ ਉਹ ਇੱਕ ਬੈੱਡ ਰੈਸਟ ਤੇ ਚੱਲ ਗਈ, ਲਾਈਕ ਸ਼ੀ ਕਾਂਟ ਮੂਵ, ਤੇ ਉਹਨੂੰ ਡਿਪਰੈਸ਼ਨ ਹੋ ਗਿਆ। ਉਹ ਸਾਰਾ ਦਿਨ ਇੱਕ ਡਰ ਤੇ ਵਰੀ ਦੀ ਸਟੇਜ 'ਚ ਰਹਿੰਦੀ। ਤੇ ਇੱਕ ਦਿਨ ਉਹਨੇ ਡਾਕਟਰ ਡਿਸਪੈਂਜਾ ਦੀ ਵਰਕਸ਼ਾਪ ਅਟੈਂਡ ਕੀਤੀ ਤੇ ਉਹਨੂੰ ਪਤਾ ਲੱਗਾ ਕਿ ਉਹ ਹੈਲਥੀ ਹੋ ਸਕਦੀ ਆ। ਕਿੱਦਾਂ? ਆਪਣੇ ਓਲਡ ਬਲੀਫਸ ਨੂੰ ਚੇਂਜ ਕਰਕੇ। ਸੋ ਉਹਨੇ ਆਪਣੇ ਬਲੀਫਸ ਨੂੰ ਇਸ ਸਟੇਜ ਤੇ ਲਿਜਾਂਦਾ ਕਿ ਉਹ ਹੈਲਥੀ ਆ, ਉਹਨੂੰ ਕੋਈ ਹੈਲਥ ਇਸ਼ੂ ਨਹੀਂ ਆ। ਸੋ ਇਹਦੇ ਨਾਲ ਉਹਦੀ ਹੈਲਥ 'ਚ ਪੋਜ਼ਿਟਿਵ ਇਫੈਕਟ ਆਏ, ਬਟ ਵੱਡੀ ਚੇਂਜ ਉਦੋਂ ਆਈ ਜਦੋਂ ਉਹਨੂੰ ਇੱਕ ਹੋਰ ਵਰਕਸ਼ਾਪ ਤੋਂ ਮੈਡੀਟੇਸ਼ਨ ਬਾਰੇ ਪਤਾ ਲੱਗਾ। ਸੋ ਉਹਨੇ ਮੈਡੀਟੇਸ਼ਨ ਸਟਾਰਟ ਕੀਤੀ ਤੇ ਥੋੜੇ ਟਾਈਮ ਬਾਅਦ ਉਹਦੀ ਹੈਲਥ ਕੰਡੀਸ਼ਨ ਬਹੁਤ ਬੈਟਰ ਹੋ ਗਈ। ਸੋ ਇਹਦੇ 'ਚ ਇੱਕ ਹੋਰ ਸਟੋਰੀ ਦੱਸੀ ਗਈ ਆ ਇੱਕ ਲੇਡੀ ਦੀ। She was suffering from a toxic relationship. ਉਹ ਬਹੁਤ ਲਾਈਫ 'ਚ ਬਹੁਤ ਫਰਸਟ੍ਰੇਟਡ ਸੀ, ਉਹਦਾ ਕੋਈ ਟੌਕਸਿਕ ਰਿਲੇਸ਼ਨਸ਼ਿਪ ਸੀ ਤੇ ਜਿਹਦੇ ਨਾਲ ਉਹਦੀ ਹੈਲਥ ਨੂੰ ਬਹੁਤ ਡੀਪਲੀ ਇਫੈਕਟ ਕੀਤਾ ਤੇ ਉਹਨੂੰ ਇੱਕ ਥਾਇਰੋਇਡਿਕਸ ਨਾਮ ਦੀ ਬਿਮਾਰੀ ਹੋਈ, ਜਿਹਦੇ 'ਚ ਆਪਣਾ ਇਮਿਊਨ ਸਿਸਟਮ ਆਪਣੇ ਥਾਇਰਾਇਡ ਗਲੈਂਡ ਤੇ ਅਟੈਕ ਕਰਦਾ ਆ। ਉਹਦੇ ਨਾਲ ਉਹ ਡਿਪਰੈਸ਼ਨ 'ਚ ਚੱਲ ਗਈ ਤੇ ਡਾਕਟਰਸ ਨੇ ਉਹਨੂੰ ਕਿਹਾ ਕਿ ਇਹ ਚੀਜ਼ ਜੈਨੇਟਿਕ ਆ।
ਸੋ ਤੂੰ ਕਦੇ ਵੀ ਇਸ ਚੀਜ਼ ਤੋਂ ਰਿਕਵਰ ਨਹੀਂ ਹੋ ਸਕਦੀ। ਬਟ then ਉਹਨੇ ਇੱਕ ਵਾਰ ਡਾਕਟਰ ਡਿਸਪੈਂਜਾ ਦੀ ਬੁੱਕ ਪੜ੍ਹੀ ਤੇ ਵਰਕਸ਼ਾਪ ਅਟੈਂਡ ਕੀਤੀ ਤੇ ਉਹਨੂੰ ਪਤਾ ਲੱਗਾ ਕਿ ਉਹ ਆਪ ਹੀ ਆਪਣੀ ਇਸ ਕੰਡੀਸ਼ਨ ਲਈ ਰਿਸਪੌਂਸੀਬਲ ਆ, because she was suffering from a toxic relationship. ਉਹਨੂੰ ਸਟ੍ਰੈਸ ਸੀਗਾ ਤੇ ਉਹਦਾ ਇਮਿਊਨ ਸਿਸਟਮ ਲੋ ਹੋ ਗਿਆ। ਸੋ ਉਹਨੇ ਇਹ ਠਾਣ ਲਿਆ ਕਿ ਉਹ ਆਪਣੀ ਹੈਲਥ ਨੂੰ ਚੇਂਜ ਕਰੂਗੀ। ਉਹਨੇ ਆਪਣੇ ਬਲੀਫਸ ਨੂੰ ਚੇਂਜ ਕੀਤਾ, ਉਹਨੇ ਆਪਣੀ ਕੰਡੀਸ਼ਨ ਨੂੰ ਚੇਂਜ ਕੀਤਾ, ਉਹਨੇ ਮੈਡੀਟੇਸ਼ਨ ਕਰਨੀ ਸਟਾਰਟ ਕੀਤੀ, ਉਹਨੇ ਗ੍ਰੈਟੀਟਿਊਡ 'ਚ ਰਹਿਣਾ ਸਟਾਰਟ ਕੀਤਾ, ਉਹਨੇ ਆਪਣੇ ਨੈਗੇਟਿਵ ਇਮੋਸ਼ਨਸ ਨੂੰ ਪੋਜ਼ਿਟਿਵ ਇਮੋਸ਼ਨਸ 'ਚ ਕਨਵਰਟ ਕੀਤਾ ਤੇ ਉਹਨੂੰ ਪੋਜ਼ਿਟਿਵ ਰਿਜ਼ਲਟ ਮਿਲੇ। ਸੋ ਇਹਦੇ 'ਚ ਇੱਕ ਹੋਰ ਸਟੋਰੀ ਦੱਸੀ ਗਈ ਆ। 69 ਈਅਰ ਦੀ ਇੱਕ ਓਲਡ ਲੇਡੀ ਸੀ, she was suffering from multiple sclerosis. ਇਹਦੇ 'ਚ ਆਪਣਾ ਇਮਿਊਨ ਸਿਸਟਮ ਆਪਣੇ ਸੈਂਟਰਲ ਨਰਵਸ ਸਿਸਟਮ ਤੇ ਅਟੈਕ ਕਰਦਾ ਆ। ਸੋ ਉਹਨੇ ਇਸ ਬਿਮਾਰੀ ਦੇ ਅਰਲੀ ਸਾਈਨਸ ਇਗਨੋਰ ਕੀਤੇ ਸੀ because she was very busy in her life. So ਉਹਨੇ ਇੱਕ ਵਾਰ ਡਾਕਟਰ ਡਿਸਪੈਂਜਾ ਦੀ ਬੁੱਕ ਪੜ੍ਹੀ ਤੇ ਉਹਨੇ ਮੈਂਟਲ ਰਿਹਰਸਲ ਸਟਾਰਟ ਕੀਤੀ, ਉਹਨੇ ਮੈਡੀਟੇਸ਼ਨ ਕਰਨੀ ਸਟਾਰਟ ਕੀਤੀ। ਸੋ ਉਹਨੂੰ ਪੋਜ਼ਿਟਿਵ ਰਿਜ਼ਲਟ ਮਿਲਣੇ ਸ਼ੁਰੂ ਹੋਏ। ਸੋ ਉਹਨੇ ਇੱਕ ਵਾਰ, ਕਹਿੰਦੇ ਆ ਕਿ ਉਹਨੇ ਇੱਕ ਵਾਰ ਡਾਕਟਰ ਡਿਸਪੈਂਜਾ ਦੀ ਵਰਕਸ਼ਾਪ ਅਟੈਂਡ ਕੀਤੀ ਤੇ ਜਦੋਂ ਉਹ ਵਰਕਸ਼ਾਪ ਤੇ ਗਈ ਤਾਂ ਉਹ ਵੀਲ ਚੇਅਰ ਤੇ ਗਈ ਸੀ, ਬਟ ਜਦੋਂ ਉਸ ਵਰਕਸ਼ਾਪ 'ਚ ਉਹਨਾਂ ਨੇ ਮੈਡੀਟੇਸ਼ਨ ਡਨ ਕੀਤੀ ਤਾਂ ਉਹ ਆਪਣੀ ਵੀਲ ਚੇਅਰ ਤੋਂ ਖੜੀ ਹੋਣ ਦੇ ਕਾਬਿਲ ਸੀ। ਸੋ ਇਹ ਇਫੈਕਟ ਆ ਮੈਡੀਟੇਸ਼ਨ ਦਾ। ਸੋ ਹੁਣ ਆਪਾਂ ਗੱਲ ਕਰਦੇ ਹਾਂ ਮੈਡੀਟੇਸ਼ਨ ਬਾਰੇ ਕਿ ਮੈਡੀਟੇਸ਼ਨ ਆਪਾਂ ਕਦੋਂ, ਕਿੱਥੇ ਤੇ ਕਿਵੇਂ ਕਰਨੀ। ਸੋ ਕਦੋਂ? ਸੋ ਮੈਡੀਟੇਸ਼ਨ ਨੂੰ ਕਰਨ ਦਾ ਬੈਸਟ ਟਾਈਮ ਆ ਸਵੇਰੇ ਅਰਲੀ ਇਨ ਦਾ ਮਾਰਨਿੰਗ ਉੱਠਣ ਤੋਂ ਬਾਅਦ ਤੇ ਰਾਤ ਨੂੰ ਸੌਣ ਤੋਂ ਪਹਿਲਾਂ। ਸੋ ਕਿੱਥੇ? ਸੋ ਮੈਡੀਟੇਸ਼ਨ ਕਰਨ ਲਈ ਤੁਸੀਂ ਇੱਕ ਐਦਾਂ ਦੀ ਪੀਸਫੁਲ ਜਗ੍ਹਾ ਚੂਜ਼ ਕਰਨੀ ਆ ਜਿੱਥੇ ਤੁਹਾਨੂੰ ਕੋਈ ਵੀ ਡਿਸਟਰੈਕਸ਼ਨ ਨਾ ਹੋਵੇ, ਆਸੇ-ਪਾਸੇ ਕੋਈ ਵੀ ਸ਼ੋਰ ਸ਼ਰਾਬਾ ਨਾ ਹੋਵੇ। ਹਾਊ? ਸੋ ਮੈਡੀਟੇਸ਼ਨ ਕਰਨ ਲਈ ਤੁਸੀਂ ਆਪਣੀ ਬਾਡੀ ਨੂੰ ਕੰਫਰਟੇਬਲ ਕਰਨਾ ਆ, ਕਲੋਥਸ ਤੁਹਾਡੇ ਕੰਫਰਟੇਬਲ ਹੋਣੇ ਚਾਹੀਦੇ ਆ ਤੇ ਤੁਸੀਂ ਐਟ ਲੀਸਟ 1 ਘੰਟੇ ਲਈ ਸ਼ਾਂਤੀ ਨਾਲ ਬੈਠਣਾ ਆ। ਸੋ ਆਪਣੀ ਮੈਡੀਟੇਸ਼ਨ ਦਾ ਟਾਈਮ 45 ਮਿੰਟ ਤੋਂ 1 ਘੰਟੇ ਦਾ ਹੋਣਾ ਚਾਹੀਦਾ ਆ। ਸੋ ਜਦੋਂ ਆਪਾਂ ਸਟਾਰਟ ਕਰਦੇ ਹਾਂ ਤਾਂ ਆਪਣਾ ਕੰਡੀਸ਼ਨਲ ਮਾਈਂਡ ਬਾਡੀ ਨੂੰ ਕੰਟਰੋਲ ਕਰਨ ਦੀ ਟਰਾਈ ਕਰਦਾ ਆ, ਸੋ ਆਪਾਂ ਨੂੰ ਛੱਡਣ ਲਈ ਮਜਬੂਰ ਕਰਨਾ ਆ। ਸੋ ਇਸ ਚੀਜ਼ 'ਚ ਸਕਸੈਸ ਪ੍ਰਾਪਤ ਕਰਨ ਲਈ ਆਪਾਂ ਨੇ ਉਹ ਡਿਸਟਰੈਕਸ਼ਨਸ ਨੂੰ ਇਗਨੋਰ ਕਰਨਾ ਆ, ਉਹ ਡਿਸਟਰੈਕਟਿੰਗ ਥਾਟਸ ਨੂੰ ਇਗਨੋਰ ਕਰਨਾ ਆ ਤੇ ਆਪਣੀ ਪ੍ਰੈਜ਼ੈਂਟ ਮੂਮੈਂਟ ਤੇ ਫੋਕਸ ਕਰਨਾ ਆ। ਸੋ ਜਦੋਂ ਆਪਾਂ ਇਸ ਚੀਜ਼ ਦੀ ਡੇਲੀ ਪ੍ਰੈਕਟਿਸ ਕਰੀ ਜਾਵਾਂਗੇ ਤਾਂ ਆਪਾਂ ਹੌਲੀ-ਹੌਲੀ ਆਪਣੇ ਮਾਈਂਡ ਨੂੰ ਕੰਟਰੋਲ ਕਰਨਾ ਸਿੱਖ ਜਾਵਾਂਗੇ। ਸੋ ਇਹਦੇ 'ਚ ਇੱਕ ਓਪਨ ਫੋਕਸ ਮੈਡੀਟੇਸ਼ਨ, ਜੋ ਕਿ ਇੱਕ ਬੁੱਧਿਸਟ ਮੈਡੀਟੇਸ਼ਨ ਆ, ਉਹਦੇ ਬਾਰੇ ਗੱਲ ਕੀਤੀ ਗਈ ਆ। ਇਸ ਸਟੇਜ 'ਚ ਆਪਾਂ ਆਪਣੇ ਮਾਈਂਡ ਦੀ ਸਟੇਟ ਨੂੰ ਚੇਂਜ ਕਰ ਸਕਦੇ ਹਾਂ, ਆਪਾਂ ਆਪਣਾ ਫੋਕਸ ਆਪਣੇ ਅੰਦਰ ਮੂਵ ਕਰ ਸਕਦੇ ਹਾਂ ਤੇ ਇਹ ਆਪਣੀ ਬਾਡੀ 'ਚ ਬੈਲੈਂਸ ਲੈ ਕੇ ਆਉਂਦੀ ਆ।
ਸੋ ਇਸ 'ਚ ਇੱਕ ਮੈਡੀਟੇਸ਼ਨ ਸਟਾਈਲ ਬਾਰੇ ਦੱਸਿਆ ਗਿਆ ਆ, ਇਹ ਓਪਨ ਫੋਕਸ ਮੈਡੀਟੇਸ਼ਨ, ਜਿਹਨੂੰ ਬੁੱਧਿਸਟ ਮੈਡੀਟੇਸ਼ਨ ਵੀ ਕਹਿੰਦੇ ਆ। ਸੋ ਇਸ ਸਟੇਜ 'ਚ ਆਪਾਂ ਆਪਣੀ ਬਾਡੀ ਤੇ ਮਾਈਂਡ ਦੀ ਸਟੇਟ ਨੂੰ ਚੇਂਜ ਕਰ ਸਕਦੇ ਆ। It will bring balance to our body ਤੇ ਇਹ ਆਪਣੇ ਫੋਕਸ ਨੂੰ ਆਪਣੇ ਇਨਵਰਡ ਲਿਜਾਂਦੀ ਆ। ਸੋ ਆਪਣੇ ਲਾਈਫ 'ਚ ਵੱਡੀਆਂ ਚੇਂਜਸ ਕਰਨ ਲਈ ਆਪਾਂ ਨੂੰ ਟਾਈਮ, ਬਾਡੀ ਤੇ ਐਨਵਾਇਰਮੈਂਟ ਦੇ ਕਨਸੈਪਟ ਨੂੰ ਛੱਡ ਕੇ ਨੋ ਬਾਡੀ, ਨੋ ਟਾਈਮ ਤੇ ਨੋ ਐਨਵਾਇਰਮੈਂਟ ਦੇ ਕਨਸੈਪਟ ਨੂੰ ਐਕਸੈਪਟ ਕਰਨਾ ਆ ਤੇ ਆਪਾਂ ਨੂੰ ਪ੍ਰੈਜ਼ੈਂਟ ਮੂਮੈਂਟ 'ਚ ਰਹਿਣਾ ਆ। So present moment means mindfulness meditation practice ਕਰਨੀ ਆ। ਇਹ ਪ੍ਰੈਜ਼ੈਂਟ ਮੂਮੈਂਟ ਨੂੰ ਸਵੀਟ ਸਪੌਟ ਦਾ ਨਾਮ ਦਿੱਤਾ ਗਿਆ। ਸੋ ਜਦੋਂ ਆਪਾਂ ਇਸ ਸਟੇਜ 'ਤੇ ਹੋਵਾਂਗੇ, ਆਪਣੇ ਕੋਲ ਕਾਊਂਟਲੈਸ ਪੋਸੀਬਿਲਿਟੀਜ਼ ਆਉਣਗੀਆਂ ਤੇ ਆਪਾਂ ਇੱਕ ਹਾਇਰ ਸਟੇਟ 'ਚ ਚੱਲ ਜਾਂਗੇ। ਸੋ ਆਪਣੀ ਲਾਈਫ 'ਚ ਚੇਂਜ ਲਿਆਉਣ ਲਈ ਆਪਣੀ ਮਾਈਂਡ ਦੀ ਸਟੇਟ ਹਾਇਰ ਹੋਣੀ ਚਾਹੀਦੀ ਆ। It should be higher than your past experiences. Then ਤੁਸੀਂ ਆਪਣੀ ਲਾਈਫ 'ਚ ਪੋਜ਼ਿਟਿਵ ਐਕਸਪੀਰੀਅੰਸ ਕਰੋਗੇ ਤੇ ਪੋਜ਼ਿਟਿਵ ਚੇਂਜਸ ਆਉਣਗੀਆਂ। ਸੋ ਇਹ ਸੀ ਅੱਜ ਦੀ ਵੀਡੀਓ ਕਿ ਕਿੱਦਾਂ ਆਪਾਂ ਪਲਸੀਬੋ ਇਫੈਕਟ ਨੂੰ ਯੂਜ਼ ਕਰਕੇ, ਆਪਣਾ ਮਾਈਂਡਸੈਟ ਯੂਜ਼ ਕਰਕੇ, ਆਪਣਾ ਥਾਟਸ ਚੇਂਜ ਕਰਕੇ, ਆਪਣੇ ਬਲੀਫਸ ਚੇਂਜ ਕਰਕੇ ਆਪਾਂ ਕੋਈ ਵੀ ਬਿਮਾਰੀ ਤੋਂ ਛੁਟਕਾਰਾ ਪਾ ਸਕਦੇ ਹਾਂ, ਆਪਾਂ ਇੱਕ ਹੈਲਥੀ ਤੇ ਖੁਸ਼ਹਾਲ ਜੀਵਨ ਜਿਉ ਸਕਦੇ ਹਾਂ। ਸੋ ਇਦਾਂ ਦੀਆਂ ਹੋਰ ਵੀਡੀਓਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ। ਪਲੀਜ਼ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਇਹ ਟੌਪਿਕ ਕਿੱਦਾਂ ਲੱਗਾ, ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਵੀ ਆਪਣੀ ਹੈਲਥ ਕੰਡੀਸ਼ਨ ਤੋਂ ਬਾਹਰ ਆ ਸਕਦੇ ਹੋ ਇਹ ਪਲਸੀਬੋ ਥੈਰੇਪੀ ਯੂਜ਼ ਕਰਕੇ। Thank you.